ਕੀ ਆਪਾਂ ਭ੍ਰਿਸਟਾਚਾਰ ਦੇ ਖਿਲਾਫ ਬੋਲ ਨਹੀਂ ਸਕਦੇ? ਭ੍ਰਿਸਟਾਚਾਰ ਜੋ ਸਾਡੇ ਦੇਸ਼ ਦੇ ਵਿੱਚ ਇਸ ਵਾਂਗ ਹਰ ਇਨਸਾਨ, ਹਰ ਅਫਸਰ ਤੱਕ ਘੁਣ ਵਾਂਗ ਫੈਲਿਆ ਹੋਇਆ ਹੈ। ਅੱਜ ਜੋ ਵੀ ਭ੍ਰਿਸਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਦੋਸਤੋ, ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਪੋਸਟ ਵਾਇਰਲ ਹੋ ਰਹੀ ਹੈ, ਬਹੁਤ ਕੁਝ ਲਿਖਿਆ ਜਾ ਰਿਹਾ ਹੈ। ਉਹ ਹੈ ਅਸ਼ਮੀਤ ਗੌਤਮ ਬਾਰੇ। ਚੌਦਾਂ ਸਾਲ ਦੀ ਮਹਿਜ਼ ਉਮਰ ਦੇ ਵਿੱਚ ਉਸਨੇ ਮਹਿਸੂਸ ਕੀਤਾ ਕਿ ਸਾਡੇ ਦੇਸ਼ ਦੇ ਵਿੱਚ ਜੇਕਰ ਭ੍ਰਿਸਟਾਚਾਰ ਸ਼ਬਦ ਨਾ ਹੋਵੇ ਤਾਂ ਸੋਨੇ ਦੀ ਚਿੜੀ ਕਹਾਉਣ ਵਾਲਾ ਦੇਸ਼ ਦੁਬਾਰਾ ਫਿਰ ਸੋਨੇ ਦੀ ਚਿੜੀ ਬਣ ਸਕਦਾ ਹੈ। ਲੇਕਿਨ ਭ੍ਰਿਸਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਅਸ਼ਮੀਤ ਗੌਤਮ ਨੂੰ ਮਹਿੰਗੀ ਪਈ ਹੈ। ਸ਼ਾਇਦ ਉਹ ਸਰਕਾਰਾਂ ਜਿਹੜੀਆਂ, ਬਹੁਤ ਕੁਝ ਦੱਸਿਆ ਜਾ ਰਿਹਾ ਕਿ ਗੌਤਮ ਤੋਂ ਡਰ ਚੁੱਕੀਆਂ ਨੇ, ਜਿਸ ਦੇ ਖਿਲਾਫ ਉਹਨਾਂ ਨੇ ਕਾਨੂੰਨੀ ਕਾਰਵਾਈ ਵੀ ਕੀਤੀ ਹੈ। ਲੇਕਿਨ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਇੱਕ ਚੌਦਾਂ ਸਾਲ ਦੀ ਉਮਰ ਵਾਲਾ ਇੱਕ ਨੌਜਵਾਨ ਲੜਕਾ ਜਿਹੜਾ ਹੈ, ਆਖਰ ਉਸ ਦਾ ਕਸੂਰ ਕੀ ਹੈ ਕਿ ਉਸਨੇ ਗੱਲ ਇਹ ਕੀਤੀ ਹੈ ਕਿ ਭ੍ਰਿਸਟਾਚਾਰ ਤੋਂ ਮੁਕਤ ਹੋਣਾ ਚਾਹੀਦਾ ਸਾਡਾ ਭਾਰਤ? ਤਾਂ ਫਿਰ ਜੋ ਕੁਝ ਹੋਇਆ ਉਸ ਦੇ ਬਾਰੇ ਡਿਟੇਲ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਕਾਫੀ ਦਿਨਾਂ ਤੋਂ ਅਸ਼ਮੀਤ ਗੌਤਮ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ, ਪੋਸਟਾਂ ਵਾਇਰਲ ਹੋ ਰਹੀਆਂ, ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਇਸ ਬੱਚੇ ਨੂੰ ਸਲਾਮ ਕੀਤਾ ਜਾ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ, ਲੇਕਿਨ ਸਰਕਾਰਾਂ ਨੂੰ ਸ਼ਾਇਦ ਇਸ ਬੱਚੇ ਦੀ ਆਵਾਜ਼ ਜਿਹੜੀ ਹੈ ਉਹ ਠੀਕ ਨਹੀਂ ਲੱਗੀ। ਉਹਨਾਂ ਨੇ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ। ਚੌਦਾਂ ਸਾਲ ਦੀ ਉਮਰ ਦੇ ਵਿੱਚ ਜੇਕਰ ਭ੍ਰਿਸਟਾਚਾਰ ਦੇ ਖਿਲਾਫ ਕੋਈ ਗੱਲ ਕਰਦਾ ਹੈ ਤੇ ਉਸ ਨੂੰ ਇਨਾਮ ਦੇਣ ਦੀ ਬਜਾਏ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਔਰ ਜਿਹੜਾ ਬੱਚਾ ਜਿਹੜਾ ਬੱਚਾ ਡਾਕਟਰ ਬੀ ਆਰ AMBADKar ਸਾਹਿਬ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਕਾਰਲ ਮਾਰਕਸ ਜੀ, ਲੈਨਿਨ ਵਰਗੇ ਵਿਚਾਰਕਾਂ ਦੇ ਲੈਸਨ ਪੜ੍ਹ ਕੇ, ਉਹਨਾਂ ਦੀਆਂ ਕਿਤਾਬਾਂ ਨੂੰ ਪੜ੍ਹ ਕੇ ਔਰ ਤੱਥਾਂ ਦੇ ਆਧਾਰ ਤੇ ਜੇ ਕੋਈ ਗੱਲਬਾਤ ਕਰਦਾ ਹੈ, ਔਰ ਉਸ ਨੂੰ ਬਹੁਤ ਛੇਤੀ ਇਸ ਗੱਲ ਦੀ ਜਾਣਕਾਰੀ ਮਿਲ ਜਾਂਦੀ ਹੈ ਕਿ ਇਸ ਲੜਕੇ ਨੇ ਬਹੁਤ ਵੱਡੀ ਹਿੰਮਤ ਦਿਖਾਈ ਹੈ। ਸੋ ਦੋਸਤੋ, ਇਸ ਬੱਚੇ ਦਾ ਨਾਮ ਜਿਵੇਂ ਅਸ਼ਮੀਤ ਗੌਤਮ ਹੈ ਔਰ ਅੱਜ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਇਸ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ, ਇਸ ਨੂੰ ਪਿਆਰ ਤੇ ਸਤਿਕਾਰ ਦਿੱਤਾ ਜਾ ਰਿਹਾ ਹੈ। ਹਾਲਾਂਕਿ ਹਾਲਾਂਕਿ ਉਸ ਦੇ ਉੱਪਰ ਸੋਸ਼ਲ ਮੀਡੀਆ ਗਤੀਵਿਧੀਆਂ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਆਪੱਤੀ, ਮਤਲਬ ਜਿਹੜੀ ਹੈ ਨਾਰਾਜ਼ਗੀ ਜਿਹੜੀ ਜਤਾਈ ਹੈ ਔਰ ਉਸ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਹੈ।
ਦੇਖ ਲਓ, ਪ੍ਰਸ਼ਾਸਨ ਨੇ ਇੱਕ ਘੇਰਾ ਲਗਾ ਦਿੱਤਾ ਹੈ ਉਸ ਦੀਆਂ ਗੱਲਾਂ ਬਾਤਾਂ ਤੇ। ਖੈਰ, ਚੌਦਾਂ ਸਾਲ ਦੇ ਇਸ ਲੜਕੇ ਨੇ ਇੱਕ ਉਹ ਕਦਮ ਚੁੱਕਿਆ ਹੈ, ਖਾਸ ਕਰਕੇ ਯੂਪੀ ਲਖਨਊ ਦੇ ਵਿੱਚ, ਜਿਸ ਦੀ ਅੱਜ ਚਾਰੇ ਪਾਸੇ ਤਾਰੀਫ ਹੋ ਰਹੀ ਹੈ। ਦੋਸਤੋ, ਭ੍ਰਿਸਟਾਚਾਰ ਦੇ ਖਿਲਾਫ ਅੱਜ ਤੁਸੀਂ ਦੇਖੋ, ਆਪਾਂ ਰੋਜ਼ਮਰਾ ਦੀ ਜ਼ਿੰਦਗੀ 'ਚ ਕਿੰਨਾ ਕੁਛ, ਕਿੰਨਾ ਮਰਦੇ ਆਪਾਂ। ਸਵੇਰੇ ਨਿਕਲ ਜਾਂਦੇ ਆ, ਸ਼ਾਮ ਤੱਕ ਆਪਾਂ ਕਦੇ ਉਹ ਕਰ, ਕਦੇ ਉਹ ਕਰ। ਉਸ ਦਾ ਕਾਰਨ ਕੀ ਹੈ ਕਿ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ, ਅਮੀਰ ਹੋਰ ਅਮੀਰ ਹੋ ਰਹੇ ਨੇ ਔਰ ਗਰੀਬ ਦਿਨੋਂ ਦਿਨ ਗਰੀਬ ਹੋ ਰਹੇ ਨੇ। ਜੋ ਵੀ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਹੈ, ਉਸ ਦੇ ਖਿਲਾਫ ਹੀ ਮਤਲਬ ਕਿਤੇ ਨਾ ਕਿਤੇ ਜਿਹੜੀ ਹੈ ਇਹ ਲੋਕ ਕਾਨੂੰਨੀ ਕਾਰਵਾਈ ਕਰ ਦਿੰਦੇ ਨੇ। ਦੋਸਤੋ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਮਹਿੰਗਾਈ ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਅੱਜ ਮਹਿੰਗਾਈ ਦੇ ਦੌਰ ਦੇ ਵਿੱਚੋਂ ਆਪਾਂ ਬੁਰੀ ਤਰ੍ਹਾਂ ਗੁਜ਼ਰ ਰਹੇ ਹਾਂ। ਇੰਨੀ ਬੁਰੀ ਤਰ੍ਹਾਂ ਗੁਜ਼ਰ ਰਹੇ ਹਾਂ ਕਿ ਜਿੰਨੇ ਵੀ ਘਰ ਦੇ ਮੈਂਬਰ ਕਮਾਉਂਦੇ ਨੇ ਔਰ ਉਸ ਦੇ ਨਾਲ ਵੀ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਜਿਨ੍ਹਾਂ ਦਾ ਕੰਮਕਾਰ ਠੀਕ ਹੈ, ਜਿਹੜੇ ਅਮੀਰ ਲੋਕ ਨੇ, ਵੱਡੇ ਵੱਡੇ ਫਰਮਾਂ ਦੇ ਮਾਲਕ ਨੇ, ਅਡਵਾਨੀ, ਅਡਾਨੀ, ਹੋਰ ਬਹੁਤ ਸਾਰੇ ਲੋਕ ਨੇ, ਉਹਨਾਂ ਨੂੰ ਕੀ ਪਤਾ ਮਹਿੰਗਾਈ ਕੀ ਹੁੰਦੀ ਹੈ। ਹਰ ਰੋਜ਼ ਪਤਾ ਨਹੀਂ ਕਿੰਨੇ ਕਿੰਨੇ ਕਰੋੜ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਂਦਾ ਹੈ। ਇਹ ਤਾਂ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜੋ ਵਿਚਾਰੇ ਪਤਾ ਨਹੀਂ ਕਿਸ ਤਰ੍ਹਾਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਹਾਲਾਤ ਇੰਨੇ ਕਮਜ਼ੋਰ ਹੋ ਚੁੱਕੇ ਨੇ ਕਿ ਜੇਕਰ ਇਹਨਾਂ ਹਾਲਾਤਾਂ ਤੋਂ ਸਰਕਾਰਾਂ ਨੂੰ ਆਪਾਂ ਜਾਣੂ ਕਰਵਾਉਣਾ ਚਾਹੁੰਦੇ ਹਾਂ ਤਾਂ ਉਸ ਦੇ ਇਵਜ਼ ਦੇ ਵਿੱਚ ਉਹਨਾਂ ਨੂੰ ਐਫ ਆਈ ਆਰ ਮਿਲਦੀ ਹੈ। ਸੋ ਅਸ਼ਮੀਤ ਗੌਤਮ ਨੇ ਇੱਕ ਬਹੁਤ ਵੱਡਾ ਕਦਮ ਚੱਕਿਆ। ਅੱਜ ਚਾਰੇ ਪਾਸੇ ਇਸ ਨੂੰ ਲੈ ਕੇ ਇਸ ਦੀ ਬਹਾਦਰੀ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਇੱਥੋਂ ਤੱਕ ਵੀ ਟਾਈਟਲ ਲਿਖੇ ਗਏ ਨੇ ਕਿ ਅਸ਼ਮੀਤ ਮਹਿਜ਼ ਚੌਦਾਂ ਸਾਲ ਦੀ ਉਮਰ ਦੇ ਵਿੱਚ ਜਿਸ ਨੇ ਭ੍ਰਿਸਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਉਸ ਦੇ ਕੋਲੋਂ ਸਰਕਾਰ ਡਰ ਗਈ ਹੈ। ਦੇਖੋ ਦੋਸਤੋ, ਚੌਦਾਂ ਸਾਲ ਦੀ ਉਮਰ ਤਾਂ ਕੁਝ ਨਹੀਂ ਹੁੰਦੀ, ਲੇਕਿਨ ਜਿਹੜਾ ਇਸ ਬੱਚੇ ਨੇ ਕਦਮ ਚੱਕਿਆ ਉਹ ਕਾਬਲੇ ਤਾਰੀਫ ਹੈ। ਲੇਕਿਨ ਅੱਜ ਜਿੰਨੀਆਂ ਵੀ AMBADKar ਸਾਹਿਬ ਦੇ ਨਾਲ ਜੁੜੀਆਂ ਸੁਸਾਇਟੀਆਂ ਨੇ, ਸੋਸ਼ਲ ਮੀਡੀਆ ਹੈ, ਔਰ ਇਸ ਬੱਚੇ ਦੀ ਤਾਰੀਫ ਕਰਦੇ ਸਾਹ ਨਹੀਂ ਲੈਂਦੇ। ਸੋ ਦੋਸਤੋ, ਕਿਤੇ ਨਾ ਕਿਤੇ ਇਸ ਬੱਚੇ ਦੇ ਵਿਚਾਰਾਂ ਨੂੰ ਲੈ ਕੇ ਇਸ ਸਿਸਟਮ ਦੇ ਖਿਲਾਫ ਜੋ ਉਸਨੇ ਇੱਕ ਕਹਿ ਸਕਦੇ ਕਿ ਸਟਾਇਰ ਕੀਤਾ ਹੈ, ਉਹ ਵਾਕਿਆ ਹੀ ਵਾਕਿਆ ਹੀ ਇੰਸਟਾਗ੍ਰਾਮ ਦੇ ਉੱਪਰ ਅਰਬਾਂ ਖਰਬਾਂ ਦੇ ਵਿੱਚ ਪਹੁੰਚਦਾ ਨਜ਼ਰ ਆ ਰਿਹਾ ਹੈ। ਵੇਖਣਾ ਇਹ ਹੋਏਗਾ ਕਿ ਭਵਿੱਖ ਵਿੱਚ ਸਰਕਾਰ ਕੀ ਇਸ ਬੱਚੇ ਦੇ ਉੱਪਰ ਹੋਈ ਐਫ ਆਈ ਆਰ ਜਿਹੜੀ ਹੈ ਉਹ ਵਾਪਸ ਲੈਂਦੀ ਹੈ ਜਾਂ ਫਿਰ ਨਹੀਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।